Sant baba pala ji, ਉਹਨਾਂ ਦਾ ਨਾਮ, ਉਹਨਾਂ ਦਾ ਜਨਮ ਉੱਨੀ ਸੌ ਤਰੇਹਠ ਦੇ ਵਿੱਚ ਪਿੰਡ ਲੋਹਗੜ੍ਹ ਵਿੱਚ ਹੋਇਆ ਸੀ। ਬਚਪਨ ਵਿੱਚ ਹੀ ਉਹ ਗਊਆਂ ਦੀ ਸੇਵਾ ਦੇ ਸ਼ੌਕੀਨ ਸਨ। ਸਕੂਲ ਦੇ ਬਾਅਦ ਉਹ ਸਿੱਧਾ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਸ਼੍ਰੀ ਬਾਬਾ ਬਕਾਲਾ ਸਾਹਿਬ, ਜਿਹੜੇ ਉਹਨਾਂ ਦਾ ਮੁਖੀ ਸੀ ਬਿਸ਼ਨ ਸਿੰਘ ਜੀ ਬਾਬਾ ਜੀ, ਉਹਨਾਂ ਦੇ ਕੋਲ ਚਲੇ ਜਾਂਦੇ ਸਨ। ਉਦੋਂ ਉਹ ਵੀਹ ਸਾਲ ਦੇ ਸਨ ਜਦੋਂ ਬਾਬਾ ਜੀ ਨੂੰ ਗਊ ਸੇਵਾ ਸੌਂਪ ਦਿੱਤੀ ਗਈ ਸੀ। ਕਿਉਂਕਿ ਬਾਬਾ ਬਿਸ਼ਨ ਸਿੰਘ ਜੀ ਨੇ ਕਿਹਾ ਸੀ ਕਿ ਤੂੰ ਹੁਣ ਗਾਵਾਂ ਦੀ ਸੇਵਾ ਕਰਿਆ ਕਰ। ਉਦੋਂ ਉਸ ਤੋਂ ਬਾਅਦ 'ਚ ਉਹ ਕਦੀ ਵੀ ਆਪਣੇ ਘਰ ਨਹੀਂ ਗਏ। ਉਹਨਾਂ ਦਾ ਜਿਹੜਾ ਉੱਠਣਾ ਬੈਠਣਾ ਸੀ, ਖਾਣਾ ਸੀ, ਉਹ ਇੱਕ ਬੋਰੀ ਵਿਛਾ ਲੈਂਦੇ ਸਨ ਤੇ ਉੱਥੇ ਬੈਠ ਜਾ ਕੇ ਖਾ ਜਾਂਦੇ ਸਨ। ਉਹ ਆਪਣੀਆਂ ਗਾਵਾਂ ਦੇ ਨਾਲ ਹੀ ਰਹਿੰਦੇ ਸਨ। ਇੰਨਾ ਨਹੀਂ, ਜਦੋਂ ਕੋਈ ਬੇਸਹਾਰਾ ਜਾਂ ਕੋਈ ਅਵਾਰਾ, ਜਿਵੇਂ ਲੋਕੀ ਗਾਵਾਂ ਛੱਡ ਦਿੰਦੇ ਨੇ, ਮੱਝਾਂ ਛੱਡ ਦਿੰਦੇ ਨੇ, ਉਹਨਾਂ ਨੂੰ ਆਪਣੇ ਝੁੰਡ ਦਾ ਹਿੱਸਾ ਬਣਾ ਲੈਂਦੇ ਸਨ। ਜਦੋਂ ਉਹ ਗਊਆਂ ਦੇ ਸਮੇਤ ਖੇਤਾਂ ਵਿੱਚੋਂ ਗੁਜ਼ਰਦੇ ਸਨ ਤੇ ਭਗਤ ਦੱਸਦੇ ਹਨ ਕਿ ਜਦੋਂ ਉਹ ਆਪਣੇ ਖੇਤਾਂ ਵਿੱਚ ਉਹਨਾਂ ਨੂੰ ਗਾਵਾਂ ਸਮੇਤ ਬੁਲਾਉਂਦੇ ਸਨ ਤੇ ਉਹਨਾਂ ਦੀ ਖੇਤਾਂ ਵਿੱਚ ਫਸਲ ਦੁੱਗਣੀ ਚੌਗੁਣੀ ਹੁੰਦੀ ਸੀ। ਬਾਬਾ ਜੀ ਦੇ ਨੰਗੇ ਪੈਰ ਘੁੰਮ ਘੁੰਮ ਕੇ ਬਹੁਤ ਜ਼ਖਮ ਹੋ ਜਾਂਦੇ ਸਨ। Sant baba pala singh ji ਗਾਉਂ ਵਾਲੇ ਮੰਗਲਵਾਰ ਨੂੰ ਆਖਰੀ ਸਾਂਸ ਲਈ ਸੀ ਗਊ ਸੇਵਾ ਕਰਦੇ ਹੋਏ। ਉਸ ਤੋਂ ਉਹਨਾਂ ਦੀ ਉਮਰ ਪਚਵੰਜਾ ਸਾਲ ਦੀ ਸੀ। ਉਹਨਾਂ ਦਾ ਅੰਤਿਮ ਸੰਸਕਾਰ ਬੁੱਧਵਾਰ ਗਿਆਰਾਂ ਵਜੇ ਗਊਸ਼ਾਲਾ ਦੇ ਕੋਲ ਛਾਵਨੀ ਸਾਹਿਬ ਗੁਰਦੁਆਰਾ, ਜੋ ਕਿ ਬਾਬਾ ਬਕਾਲਾ ਸਾਹਿਬ ਵਿੱਚ ਹੈ, ਮਿਸਲ ਸ਼ਹੀਦਾਂ ਤਰਨ ਦਲ ਤਰਨ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਦੇ ਮੁਖੀ ਸਨ ਬਾਬਾ ਗੱਜਣ ਸਿੰਘ ਜੀ ਕੀਤਾ ਗਿਆ ਸੀ। ਮੰਗਲਵਾਰ ਦੇਹਾਂਤ ਤੋਂ ਬਾਅਦ ਉਹਨਾਂ ਦਾ ਪਾਰਥਿਵ ਸਰੀਰ ਮਿਸਲ ਸ਼ਹੀਦਾਂ ਤਰਨ ਦਲ ਬਕਾਲਾ ਸਾਹਿਬ ਛੇਵੀਂ ਪਾਤਸ਼ਾਹੀ ਜੀ ਦੇ ਦੀਵਾਨ ਹਾਲ ਵਿੱਚ ਰੱਖਿਆ ਗਿਆ, ਜਿੱਥੇ ਸੰਗਤਾਂ ਨੇ ਉਹਨਾਂ ਨੂੰ ਦੇਹਾਂਤ ਦੀ ਸੂਚਨਾ ਮਿਲੀ। ਵੱਡੀ ਗਿਣਤੀ ਵਿੱਚ ਸ਼ਰਧਾਲੂ ਅੰਤਿਮ ਦਰਸ਼ਨਾਂ ਲਈ ਉੱਥੇ ਪਹੁੰਚੇ ਸਨ। ਤੁਹਾਨੂੰ ਮੈਂ ਇਹ ਸਾਰੀ ਹਿਸਟਰੀ ਦੱਸ ਰਿਹਾ ਹਾਂ, ਤੁਸੀਂ ਵੀ ਜ਼ਰੂਰ ਬਾਬਾ ਬਕਾਲਾ ਸਾਹਿਬ ਆਇਓ ਤੇ ਬ੍ਰਹਮ ਗਿਆਨੀ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਪਾਲਾ ਸਿੰਘ ਗਊਆਂ ਵਾਲੇ ਜੀ ਦੇ ਦਰਸ਼ਨ ਕਰਕੇ ਜਾਓ। ਉਹਨਾਂ ਦੇ ਅੰਗੀਠਾ ਸਾਹਿਬ ਜੀ ਦੇ ਦਰਸ਼ਨ ਕਰਕੇ ਜ਼ਰੂਰ ਜਾਓ। ਮਹਾਂਪੁਰਖ ਖਾਲਸਾ ਜੀਓ, ਬਾਬਾ ਪਾਲਾ ਸਿੰਘ ਜੀ ਵਾਲਿਆਂ ਨੂੰ ਰੱਬੀ ਰੂਪ ਕਹਿੰਦੇ ਸਨ। ਹੈ ਕੋਈ ਇੱਕੀਵੀਂ ਸਦੀ ਦਾ ਐਸਾ ਸੰਤ ਜਿਸ ਨੇ ਪੈਰ ਜੁੱਤੀ ਨਾ ਪਾਈ ਹੋਏ? ਬਾਬਾ ਪਾਲਾ ਸਿੰਘ ਜੀ ਗਊਆਂ ਦੇ ਨਾਲ ਖੇਤਾਂ ਵਿੱਚ ਉੱਚੀ ਨੀਵੀਂ ਜਗ੍ਹਾ ਬਿਨਾਂ ਜੁੱਤੀ ਤੋਂ ਨੰਗੇ ਪੈਰਾਂ ਵਿੱਚ ਹੀ ਘੁੰਮਦੇ ਸਨ।
ਇਹ ਤਪਦੀ ਧੁੱਪ ਵਿੱਚ ਜ਼ਮੀਨ ਸੜੀ ਹੁੰਦੀ ਵੀ ਫਿਰ ਵੀ ਪੈਰਾਂ ਵਿੱਚ ਘੁੰਮਦੇ ਰਹਿੰਦੇ ਹਨ। ਉਹਨਾਂ ਦੇ ਪੈਰਾਂ ਵਿੱਚ ਜ਼ਖਮ ਹੋ ਜਾਂਦੇ ਸਨ। ਉਹਨਾਂ ਦੇ ਇੱਕ ਵਾਰੀ ਪੈਰਾਂ ਵਿੱਚ ਜ਼ਖਮ ਹੋ ਗਏ ਤਾਂ ਘੁੰਮ ਘੁੰਮ ਕੇ ਤੇ ਉਹਨਾਂ ਦੀ ਲੱਤ ਦੇ ਵਿੱਚ ਜ਼ਖਮ ਵਿੱਚ ਕੀੜੇ ਪੈ ਗਏ। ਤੇ ਇਸ ਤਰ੍ਹਾਂ ਹੀ ਬਾਬਾ ਜੀ ਗਊਆਂ ਦੇ ਪਿੱਛੇ ਪਿੱਛੇ ਘੁੰਮਦੇ ਰਹਿੰਦੇ ਹਨ। ਜਦੋਂ ਕੋਈ ਕੀੜਾ ਉਹਨਾਂ ਦੇ ਜ਼ਖਮ ਵਿੱਚੋਂ ਡਿੱਗ ਪੈਂਦਾ ਸੀ, ਉਹ ਚੁੱਕ ਕੇ ਫਿਰ ਉਹਨੂੰ ਜ਼ਖਮ ਆਪਣੇ ਜ਼ਖਮ ਵਿੱਚ ਰੱਖ ਲੈਂਦੇ ਸਨ। ਕਹਿੰਦੇ ਸਨ ਕਿ ਭਾਈ ਤੂੰ ਛਕ ਲੈ, ਛਕ ਲਾ ਜੋ ਛਕਣਾ ਹੈ। ਐਸੇ ਸੰਤ ਸਨ। ਹੈ ਕੋਈ ਐਸਾ ਸਾਧੂ ਜਿਸ ਨੇ ਘਰ ਪਰਿਵਾਰ ਛੱਡ ਕੇ ਸਾਰੀ ਜ਼ਿੰਦਗੀ ਗਊਆਂ ਦੇ ਲੇਖੇ ਲਾ ਦਿੱਤੀ ਹੋਏ? ਵੀਹ ਸਾਲ ਦੀ ਉਮਰ ਵਿੱਚ baba pala singh ji ਨੇ ਆਪਣਾ ਪਰਿਵਾਰ ਛੱਡ ਦਿੱਤਾ ਸੀ। baba bishan singh ji ਨੇ ਉਹਨਾਂ ਨੂੰ ਗਊਆਂ ਦੀ ਸੇਵਾ ਲਾਈ ਸੀ ਤੇ ਉਹਨਾਂ ਨੇ ਸਾਰੀ ਉਮਰ ਗਊਆਂ ਦੀ ਸੇਵਾ ਹੀ ਨਿਭਾਈ। ਹੈ ਕੋਈ ਐਸਾ ਸੰਤ ਜਿਸ ਨੇ ਬਿਨਾਂ ਮਤਲਬ ਦਸ ਹਜ਼ਾਰ ਗਊਆਂ ਸਾਂਭਦਾ ਹੋਏ? ਕਿਉਂਕਿ ਵੇਖੋ, ਬਾਬਾ ਜੀ ਬਿਨਾਂ ਮਤਲਬ ਸਾਂਭਦੇ ਸਨ। ਉਹ ਬਾਬਾ ਜੀ ਕੋਲ ਜਿੰਨੇ ਵੀ ਪੈਸੇ ਹੁੰਦੇ ਸਨ, ਚਾਹੇ ਦੋ ਲੱਖ, ਤਿੰਨ ਲੱਖ, ਇਹ ਸਾਰੇ ਉਹ ਬਿਆਸ ਦਰਿਆ ਵਿੱਚ ਸੁੱਟ ਸੁੱਟ ਦਿੰਦੇ ਸਨ। ਤੇ ਉਹਨਾਂ ਦੇ ਸ਼ਰਧਾਲੂ ਕਹਿੰਦੇ ਸਨ, ਬਾਬਾ ਜੀ ਤੁਸੀਂ ਇਦਾਂ ਕਿਉਂ ਕਰਦੇ ਹੋ, ਕਿ ਪੈਸੇ ਸੰਭਾਲ ਲਿਆ ਕਰੋ। ਤੇ ਬਾਬਾ ਜੀ ਕਹਿੰਦੇ ਸੀ ਕਿ ਮੈਂ ਪੈਸੇ ਕੀ ਕਰਨੇ ਨੇ, ਜਦੋਂ ਲੋੜ ਹੋਏਗੀ ਮੈਂ ਦਰਿਆ ਕੋਲੋਂ ਮੰਗ ਲਾਂਗਾ, ਇਹ ਦਰਿਆ ਮੈਨੂੰ ਵਾਪਸ ਦੇ ਦੇਗਾ ਪੈਸੇ। ਐਸੇ ਬਾਬਾ ਜੀ ਹਨ। ਹੈ ਕੋਈ ਐਸਾ ਸਾਧੂ ਜਿਸ ਦੇ ਪਿੱਛੇ ਯੂਥ ਹੀ ਹੋਵੇ? ਕਿਉਂਕਿ ਜਦੋਂ ਬਾਬਾ ਜੀ ਗਊਆਂ ਦੀ ਸੇਵਾ ਕਰਿਆ ਕਰਦੇ ਸਨ ਤੇ ਉਹਨਾਂ ਦੀ ਯੂਥ ਬਹੁਤ ਸਪੋਰਟ ਕਰਦਿਆ ਕਰਦੀ ਸੀ। ਜਦੋਂ ਬਾਬਾ ਜੀ ਦਾ ਅੰਤਿਮ ਸੰਸਕਾਰ ਹੋਣਾ ਸੀ, ਉਸ ਟਾਈਮ ਵੀ ਸਭ ਤੋਂ ਜ਼ਿਆਦਾ ਯੂਥ ਹੀ ਉਹਨਾਂ ਦੇ ਕੋਲ ਪਹੁੰਚੀ ਸੀ। ਹੈ ਕੋਈ ਐਸਾ ਸਾਧੂ ਜਿਸ ਨੇ ਅਰਦਾਸ ਨਾਲ ਕੈਂਸਰ ਵਰਗੀ ਬਿਮਾਰੀ ਠੀਕ ਹੋ ਜਾਂਦੀ ਹੋਏ? ਕਿਉਂਕਿ ਕੈਂਸਰ ਪਿੱਛੇ ਇੱਕ ਸਵਾ ਮਹੀਨੇ ਦਾ ਬਾਲਕ ਸੀ, ਉਸ ਨੂੰ ਕੈਂਸਰ ਹੋ ਗਿਆ। ਉਸ ਦੇ ਮਾਤਾ ਪਿਤਾ ਉਸ ਨੂੰ ਲੈ ਕੇ ਬੜੀ ਜਗ੍ਹਾ ਦਿਖਾਇਆ ਨਾ, ਪੀਜੀਆਈ ਚੰਡੀਗੜ੍ਹ ਤੱਕ ਵੀ ਗਏ, ਪਰ ਡਾਕਟਰਾਂ ਨੇ ਕਿਹਾ ਕਿ ਹੁਣ ਅਸੀਂ ਇਸ ਦਾ ਬਚਾਅ ਨਹੀਂ ਕਰ ਸਕਦੇ, ਇਹ ਆਖਰੀ ਸਟੇਜ ਕੈਂਸਰ ਦੀ ਚੱਲ ਰਹੀ ਹੈ। ਉਹਨਾਂ ਬਹੁਤ ਕੋਸ਼ਿਸ਼ ਕੀਤੀ ਪਰ ਉਹ ਬੱਚੇ ਨੂੰ ਬਚਾ ਨਹੀਂ ਸਕੇ, ਬੱਚੇ ਦਾ ਦੇਹਾਂਤ ਹੋ ਗਿਆ। ਜਦੋਂ ਉਸਦੇ ਮਾਤਾ ਪਿਤਾ ਬੱਚੇ ਨੂੰ ਲੈ ਕੇ ਵਾਪਸ ਆ ਰਹੇ ਸਨ ਤੇ ਉਸਦੇ ਪਿਤਾ ਨੇ ਘਰ ਫੋਨ ਕੀਤਾ ਕਿ ਬੱਚੇ ਦਾ ਪੂਰਾ ਹੋ ਗਿਆ ਹੈ ਤੇ ਬੱਚੇ ਨੂੰ ਦਫਨਾਉਣ ਵਾਸਤੇ ਮਿੱਟੀ ਦਾ ਟੋਆ ਪੁੱਟ ਦਿਓ। ਉਸ ਤੋਂ ਬਾਅਦ ਵਿੱਚ ਜਾਂਦਿਆਂ ਦੇ ਰਸਤੇ ਵਿੱਚ ਉਹਨਾਂ ਨੂੰ ਯਾਦ ਆਇਆ ਕਿ ਅਸੀਂ ਉਹ ਬਾਬਾ ਪਾਲਾ ਸਿੰਘ ਜੀ ਦੇ ਭਗਤ ਸਨ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਬੱਚੇ ਨੂੰ ਜੇ ਆਪ ਉੱਥੇ ਮੱਥਾ ਟੇਕ ਆਈਏ। ਵਾਪਸੀ ਤੇ ਜਦੋਂ ਉਹ ਗੁਰਦੁਆਰਾ ਸਾਹਿਬ ਬਾਬਾ ਕਾਲਾ ਵਿੱਚ ਮੱਥਾ ਟੇਕਣ ਆਵੇ ਤਾਂ ਬੱਚੇ ਦਾ ਸਿਰ ਅਚਾਨਕ baba pala singh ji ਜੀ ਦੇ ਅੰਗੀਠੇ ਸਾਹਿਬ ਨਾਲ ਵੱਜ ਗਿਆ ਤੇ ਬੱਚੇ ਵਿੱਚ ਜਾਨ ਪੈ ਗਈ, ਬੱਚਾ ਜਿੰਦਾ ਹੋ ਗਿਆ। ਇਹ ਸਭ ਦੇਖ ਕੇ ਉਸਦੇ ਮਾਂ-ਪਿਓ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਜਸ਼ਨ ਮਨਾਏ, ਖੁਸ਼ੀ ਮਨਾਈ ਤੇ ਇਹ ਖਬਰ ਅਗਲੇ ਦਿਨ ਨਿਊਜ਼ ਵਿੱਚ ਵੀ ਲੱਗੀ ਸੀ।
baba pala singh ji ਬਾਰੇ ਐਡੇ ਵੱਡੇ ਗਿਆਨੀ ਸਨ, ਐਡੇ ਵੱਡੇ ਤਪਸਵੀ ਸਨ। ਹੈ ਕੋਈ ਐਸਾ ਸਾਧੂ ਜਿਸ ਨੇ ਮਾਇਆ ਮੋਹ ਨਹੀਂ ਹੈਗਾ? ਉਹਨਾਂ ਨੂੰ ਮਾਇਆ ਮੋਹ ਕਿਤੇ ਨਹੀਂ ਹੈਗਾ ਸੀ, ਕਿਉਂਕਿ ਕਿਸੇ 'ਚ ਅੱਜ ਕੱਲ੍ਹ ਹਿੰਮਤ ਨਹੀਂ ਹੈਗੀ ਕੋਈ ਪੰਜਾਹ ਰੁਪਏ ਸੌ ਰੁਪਏ ਆਪਣੇ ਦਰਿਆ ਵਿੱਚ ਸੁੱਟ ਦਿੰਦੇ, ਉਹ ਦੋ ਦੋ ਲੱਖ ਰੁਪਈਆ ਸੁੱਟ ਦਿੰਦੇ ਸਨ, ਪਰਵਾਹ ਨਹੀਂ ਕਰਦੇ ਸਨ। ਉਹਨਾਂ ਨੂੰ ਕਿਸੇ ਚੀਜ਼ ਦੀ ਮੋਹ ਮਾਇਆ ਨਹੀਂ ਸੀ ਹੈਗੀ। ਹੈ ਕੋਈ ਐਸਾ ਸਾਧੂ ਜੋ ਸਾਰੀ ਜ਼ਿੰਦਗੀ ਨੀਲੇ ਆਸਮਾਨ ਨੂੰ ਆਪਣੀ ਛੱਤ ਬਣਾ ਕੇ ਰਹਿੰਦਾ ਹੋਵੇ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ? ਕਿਉਂਕਿ ਬਾਬਾ ਜੀ ਕਦੀ ਵੀ ਕਿਸੇ ਕੁਟੀਆ ਵਿੱਚ ਜਾਂ ਗੁਰਦੁਆਰੇ ਸਾਹਿਬ ਵਿੱਚ ਨਹੀਂ ਰਹਿੰਦੇ ਸਨ। ਉਹ ਗਊਆਂ ਦੇ ਨਾਲ ਹੀ ਬਾਹਰ ਘੁੰਮਦੇ ਰਹਿੰਦੇ ਸਨ। ਜਿੱਥੇ ਹਨੇਰਾ ਹੋ ਜਾਂਦਾ ਸੀ ਉੱਥੇ ਉਹ ਸੌਂ ਜਾਇਆ ਕਰਦੇ ਸਨ। ਖੁੱਲੇ ਆਸਮਾਨ ਦੇ ਵਿੱਚ ਹੀ, ਮਤਲਬ ਜ਼ਮੀਨ ਦੇ ਵਿੱਚ ਹੀ ਚਾਦਰ ਵਿਛਾ ਕੇ ਜਾਂ ਕਈ ਵਾਰ ਉਸ ਤਰ੍ਹਾਂ ਹੀ ਸੌ ਜਾਂਦੇ ਸਨ। ਹੈ ਕੋਈ ਐਸਾ ਸਾਧੂ ਜਿਸ ਦੇ ਕਹਿਣ ਨਾਲ ਇੰਦਰ ਦੇਵਤਾ ਵੀ ਵਸਦਾ ਹੋਵੇ? ਕਿਉਂਕਿ ਜਦੋਂ ਉਹ ਗਾਵਾਂ ਨੂੰ ਲੈ ਕੇ ਬਹੁਤ ਦੂਰ ਨਿਕਲ ਜਾਂਦੇ ਸਨ, ਆਸ-ਪਾਸ ਪਾਣੀ ਨਹੀਂ ਸੀ ਲੱਭਦਾ, ਰੱਕੜਾਂ ਵਿੱਚ ਘੁੰਮਦੇ ਸਨ, ਉਸ ਟਾਈਮ ਉਹਨਾਂ ਨੂੰ ਗਾਵਾਂ ਨੂੰ ਪਿਆਸ ਲੱਗਦੀ ਸੀ ਤੇ ਫਿਰ baba pala singh ji ਅਰਦਾਸ ਕਿਰਿਆ ਕਰਦੇ ਸਨ ਤੇ ਉਸ ਟਾਈਮ ਇੰਦਰ ਦੇਵਤਾ ਵਸਦਾ ਸੀ, ਖੂਬ ਜ਼ਿਆਦਾ ਵਸਦਾ ਸੀ, ਪਾਣੀ ਪਾਣੀ ਹੋ ਜਾਂਦਾ ਸੀ, ਜਿਸ ਨਾਲ ਗਊਆਂ ਦੀ ਪਿਆਸ ਵੀ ਬੁਝ ਜਾਂਦੀ ਸੀ। ਹੈ ਕੋਈ ਐਸਾ ਸੰਤ ਜਿਸ ਨੇ ਅੱਜ ਯੁੱਗ ਵਿੱਚ ਬੁੱਚੜਾਂ ਕੋਲ ਗਾਵਾਂ ਮੱਝਾਂ ਨੂੰ ਛੁਡਾਇਆ ਹੋਏ? ਉਸ ਸਮੇਂ ਵਿੱਚ ਜਦੋਂ ਬਾਬਾ ਮੱਝਾਂ ਗਾਵਾਂ ਚਾਰਿਆ ਕਰਦੇ ਸਨ, ਉਸ ਸਮੇਂ ਵਿੱਚ ਜੋ ਬੁੱਚੜ ਸਨ ਉਹ ਅਵਾਰਾ ਗਾਵਾਂ ਨੂੰ ਜਾਂ ਮੱਝਾਂ ਨੂੰ ਲੋਕੀ ਛੱਡ ਦਿੰਦੇ ਹਨ, ਫੜ ਕੇ ਲੈ ਜਾਂਦੇ ਸਨ ਅਤੇ ਉਹਨਾਂ ਨੂੰ ਹਲਾਲ ਕਰਿਆ ਕਰਦੇ ਸਨ, ਉਹਨਾਂ ਦੀਆਂ ਚਮੜੀ ਵੇਚਿਆ ਕਰਦੇ ਸਨ। ਜਦੋਂ ਬਾਬਾ ਜੀ ਨੂੰ ਇਹ ਪਤਾ ਲੱਗਾ ਤੇ ਬਾਬਾ ਜੀ ਨੇ ਆਪਣਾ ਜਥਾ ਲੈ ਕੇ ਗਾਵਾਂ ਸਾਰੀਆਂ ਛੁਡਵਾਈਆਂ ਤੇ ਆਪਣੇ ਝੁੰਡ ਵਿੱਚ ਸ਼ਾਮਲ ਕੀਤੀਆਂ। ਹੈ ਕੋਈ ਐਸਾ ਸਾਧੂ ਜਿਸ ਦੀ ਇੱਕ ਲੱਤ ਤੇ ਸੱਪ ਨੇ ਡੰਗਿਆ ਹੋਵੇ ਤੇ ਦੂਜੀ ਲੱਤ ਤੇ ਆਪੇ ਆਪ ਅੱਗੇ ਕਰ ਦਿੱਤੀ ਹੋਏ? ਬਾਬਾ ਜੀ ਇਸ ਤਰ੍ਹਾਂ ਹੀ ਜੰਗਲਾਂ ਦੇ ਵਿੱਚ ਜੇ ਜੜੀ ਬੂਟੀਆਂ ਵਿੱਚ ਤੁਰੇ ਫਿਰਦੇ ਸਨ ਗਾਵਾਂ ਦੇ ਮਗਰ ਮਗਰ। ਇੱਕ ਵਾਰੀ ਬਾਬਾ ਜੀ ਜਾ ਰਹੇ ਸਨ ਤੇ ਉੱਥੇ ਬਾਬਾ ਜੀ ਦੀ ਇੱਕ ਲੱਤ ਤੇ ਸੱਪ ਨੇ ਡੰਗ ਮਾਰ ਦਿੱਤਾ। ਬਾਬਾ ਜੀ ਨੇ ਦੇਖਿਆ, ਪਰ ਬਾਬਾ ਜੀ ਨੇ ਉਹ ਪਰਵਾਹ ਨਹੀਂ ਕੀਤੀ। ਬਾਬਾ ਜੀ ਨੇ ਦੂਸਰੀ ਲੱਤ ਵੀ ਆਪਣੀ ਅੱਗੇ ਕਰ ਦਿੱਤੀ ਕਿ ਬਈ ਭਗਤਾ ਤੂੰ ਵੀ ਛਕ ਲਾ ਜੋ ਛਕਣਾ ਹੈ। ਬਾਬਾ ਜੀ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਸਨ। ਦੇਖ ਲਓ ਤੁਸੀਂ ਬਾਬਾ ਜੀ ਇਸ ਤਰ੍ਹਾਂ ਦੇ ਬਾਬਾ ਸਨ। ਹੈ ਕੋਈ ਐਸਾ ਸਾਧੂ ਜੋ ਅੱਜ ਦੇ ਯੁੱਗ ਵਿੱਚ ਕਦੀ ਵੀ ਆਪਣੇ ਸਰੀਰ ਲਈ ਦਵਾ ਜੜੀ ਬੂਟੀ ਨਾ ਕਰਦਾ ਹੋਵੇ? ਕਿਉਂਕਿ ਜਦੋਂ ਬਾਬਾ ਜੀ ਗਾਵਾਂ ਚਾਰਿਆ ਕਰਦੇ ਸਨ, ਉਹਨਾਂ ਦੇ ਜ਼ਖਮ ਹੋ ਜਾਂਦੇ ਸਨ, ਬਹੁਤ ਜ਼ਿਆਦਾ ਜ਼ਖਮ, ਜਿਨ੍ਹਾਂ ਕਰਕੇ ਉਹ ਦਵਾਈ ਬੂਟੀ ਜੜੀ ਬੂਟੀ ਨਹੀਂ ਕਰਿਆ ਕਰਦੇ ਸਨ। ਕਿਉਂਕਿ ਉਸ ਨੂੰ ਸ਼ਰਧਾਲੂ ਵੀ ਕਹਿੰਦੇ ਸਨ ਕਿ ਬਾਬਾ ਜੀ ਤੁਸੀਂ ਆਪਣੀ ਜੜੀ ਬੂਟੀ ਕਰਵਾ ਲਿਆ ਕਰੋ, ਪਰ ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ। ਉਹ ਏਦਾਂ ਜ਼ਖਮਾਂ ਸਮੇਤ ਹੀ ਗਾਵਾਂ ਨੂੰ ਲੈ ਕੇ ਤੁਰਿਆ ਫਿਰਦੇ ਸਨ, ਗਾਵਾਂ ਦੇ ਮਗਰ ਮਗਰ ਰਹਿੰਦੇ ਸਨ। ਹੈ ਕੋਈ ਐਸਾ ਸਾਧੂ ਜਿਸ ਦਾ ਡੇਰਾ ਹਮੇਸ਼ਾ ਨਹਿਰ ਦੇ ਕਿਨਾਰੇ, ਮੜੀਆਂ ਕਿਨਾਰੇ, ਸਕੂਲ ਕਾਲਜ ਵਿੱਚ ਹੀ ਰਹਿੰਦਾ ਹੋਵੇ? ਕਿਉਂਕਿ ਬਾਬਾ ਜੀ ਤੁਹਾਨੂੰ ਦ- ਪਹਿਲਾਂ ਦੱਸ ਚੁੱਕਾ ਹਾਂ ਕਿ ਗਾਵਾਂ ਦੇ ਪਿੱਛੇ ਹੀ ਰਹਿੰਦੇ ਸਨ, ਗਾਵਾਂ ਵਿੱਚ ਹੀ ਸੌਂਦੇ ਸਨ, ਉਹਨਾਂ ਵਿੱਚ ਹੀ ਉੱਠਦੇ ਸਨ, ਉਹਨਾਂ ਵਿੱਚ ਹੀ ਉਹ ਖਾਣਾ ਖਾਂਦੇ ਸਨ। ਜਿੱਥੇ ਹਨੇਰਾ ਹੋ ਜਾਂਦਾ ਸੀ ਉੱਥੇ ਹੀ ਉਹ ਸੌ ਜਾਂਦੇ ਸਨ। ਚਾਹੇ ਮੜੀਆਂ ਵਿੱਚ ਹੋਣ, ਮੜੀਆਂ ਵਿੱਚ ਵੀ ਆਪਣਾ ਉਹ ਚਾਦਰ ਵਿਛਾ ਕੇ ਆਰਾਮ ਨਾਲ ਸੋਇਆ ਕਰਦੇ ਸਨ।
ਹੈ ਕੋਈ ਐਸਾ ਸੰਤ ਸੰਤ ਜਿਸ ਨੇ ਇੱਕੀਵੀਂ ਸਦੀ ਵਿੱਚ ਕਿਸੇ ਦੁਨਿਆਵੀ ਚੀਜ਼ ਦੀ ਵਰਤੋਂ ਨਾ ਕੀਤੀ ਹੋਵੇ? ਬਾਬਾ ਜੀ ਨੇ ਕਦੀ ਦੁਨਿਆਵੀ ਚੀਜ਼ ਦੀ ਕਿਸੇ ਵਰਤੋਂ ਨਹੀਂ ਕੀਤੀ। ਕਦੀ ਉਹਨਾਂ ਨੇ ਮਖਮਲ, ਗੱਦੇ, ਘਰ, ਕਮਰੇ, ਮੰਜੇ, ਸਕੂਟਰ, ਮੋਟਰਸਾਈਕਲ, ਗੱਡੀ ਵਿੱਚ ਵੀ ਨਹੀਂ ਕਦੀ ਨਹੀਂ ਬੈਠੇ ਸਨ। ਉਹਨਾਂ ਨੇ ਕਦੀ ਇਹ ਚੀਜ਼ਾਂ ਦਾ ਮੋਹ ਨਹੀਂ ਕੀਤਾ। ਇਸ ਚੀਜ਼ ਦੀ ਕਦੀ ਉਸਨੇ ਪਰਵਾਹ ਨਹੀਂ ਕਰਿਆ ਕਰਦੇ ਸਨ, ਕਿਉਂਕਿ ਉਹ ਸੰਤ ਸਨ ਤੇ ਆਪਣੀ ਭਗਤੀ ਵਿੱਚ ਹੀ ਲੀਨ ਰਹਿੰਦੇ ਸਨ। ਉਹਨਾਂ ਨੇ ਕਿਹਾ ਸੀ ਕਿ ਬਾਬਾ ਬਿਸ਼ਨ ਸਿੰਘ ਨੇ ਜੋ ਸੇਵਾ ਦਿੱਤੀ ਹੈ, ਉਹ ਮਰਦੇ ਦਮ ਤੱਕ ਨਿਭਾਉਣਗੇ। ਉਹ ਗਾਵਾਂ ਦੇ ਨਾਲ ਹੀ ਰਿਹਾ ਕਰਦੇ ਸਨ। ਜਦੋਂ ਬਾਬਾ ਜੀ ਜੋਤੀ ਜੋਤ ਸਮਾ ਗਏ ਸਨ ਤੇ ਉਸ ਟਾਈਮ ਵਿੱਚ ਜੋ ਗਊਆਂ ਸਨ, ਗਊਆਂ ਨੇ।